ਜਿਹੜਾ ਸਕੂਲ ਆ ਸਾਡਾ, ਬਿਲਡਿੰਗ ਤਿਆਰ ਹੈ, ਟੀਚਰ ਤੋਂ ਬਿਨਾਂ ਸਕੂਲ ਤਰਸ ਰਿਹਾ ਜੀ।
ਇਹ ਸਕੂਲ ਜੀ ਸੰਨ 77-78 ਦੇ ਵਿੱਚ ਆਇਆ ਸੀ ਜੀ, ਟੀਚਰ ਆਉਂਦਾ ਰਿਹਾ ਜੀ ਇੱਥੇ। ਤੇ 1962 ਦੇ ਵਿੱਚ ਪਿੰਡ ਕੱਟਿਆ ਸੀ ਜੀ ਇੱਥੇ ਮੀਰਪੁਰ ਖੁਰਦ। 22-22 ਫੁੱਟ ਦੀਆਂ ਗਲੀਆਂ ਪਾਰ ਟੱਪਦੀਆਂ ਜੀ ਚਾਰ ਚੁਫੇਰੇ, ਹਰ ਇੱਕ ਗਲੀ ਸਿੱਧੀ ਆ ਗਜ ਵਰਗੀ ਕੋਈ ਨਹੀਂ। ਪਰ ਅੱਜ ਕੱਲ੍ਹ ਇਸ ਟਾਈਮ ਇਹ ਸਕੂਲ ਬੰਦ ਪਿਆ ਜੀ।
ਬਹੁਤ ਹੀ ਸਤਿਕਾਰਯੋਗ ZAILDAR TV ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ। ਅੱਜ ਇੱਕ ਵਿਸ਼ੇਸ਼ ਰਿਪੋਰਟ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹਾਂ ਔਰ ਮੈਂ ਹਾਂ ਤੁਹਾਡਾ ਆਪਣਾ ਪ੍ਰਕਾਸ਼ ਸਿੰਘ ਜ਼ੈਲਦਾਰ। ਮਾਨਸਾ ਜ਼ਿਲ੍ਹਾ, ਮਾਨਸਾ ਜ਼ਿਲ੍ਹੇ ਦਾ ਪਿੰਡ ਮੀਰਪੁਰ ਖੁਰਦ ਔਰ ਮੀਰਪੁਰ ਖੁਰਦ ਦੇ ਨਾਲ ਜੁੜੀ ਹੋਈ ਢਾਣੀ, ਜਿਸ ਨੂੰ ਆਮ ਲੋਕ ਹਿੰਮਤਪੁਰਾ ਢਾਣੀ ਜਾਂ ਨਵਾਂ ਪਿੰਡ ਵੀ ਆਖਦੇ ਹੈ। ਕਿਸੇ ਸਮੇਂ 1962 ਦੇ ਵਿੱਚ ਉਸ ਢਾਣੀ ਦੇ ਲੋਕਾਂ ਦੇ ਦੱਸਣ ਮੁਤਾਬਕ ਮੀਰਪੁਰ ਖੁਰਦ ਪਿੰਡ ਜਦੋਂ ਘੱਗਰ ਦੇ ਵਿੱਚ ਹੜ੍ਹ ਆਇਆ, ਹਿੰਮਤਪੁਰਾ ਢਾਣੀ ਦੇ ਇਲਾਕੇ ਦੇ ਵਿੱਚੋਂ ਪਿੰਡ ਕੱਟਿਆ ਗਿਆ ਸੀ, ਜਿਸ ਦਾ ਨਕਸ਼ਾ ਵੀ ਉਹਨਾਂ ਵੱਲੋਂ ਦਿਖਾਇਆ ਗਿਆ ਹੈ। ਉਸ ਢਾਣੀ ਦੇ ਵਿੱਚ 1977 ਦੇ ਵਿੱਚ, ਇਹ ਗੱਲ ਉਸ ਢਾਣੀ ਦੇ ਵਾਸੀਆਂ ਨੇ ਇਕੱਠੇ ਹੋ ਕੇ ਲੋਕਾਂ ਨੇ ਦੱਸੀ ਹੈ ਕਿ 1977 ਦੇ ਵਿੱਚ ਹਿੰਮਤਪੁਰਾ ਢਾਣੀ ਦੇ ਵਿੱਚ ਇੱਕ ਸਰਕਾਰੀ ਪ੍ਰਾਇਮਰੀ ਸਕੂਲ ਦਾ ਆਗਾਜ਼ ਹੋਇਆ ਸੀ, ਇੱਕ ਸਰਕਾਰੀ ਪ੍ਰਾਇਮਰੀ ਸਕੂਲ ਦੀ ਸ਼ੁਰੂਆਤ ਹੋਈ ਸੀ। ਬਹੁਤ ਸਾਲ ਚੱਲਣ ਤੋਂ ਬਾਅਦ ਉਹ ਸਕੂਲ ਕਿਸੇ ਕਾਰਨ ਬੰਦ ਕਰ ਦਿੱਤਾ ਗਿਆ। ਅੱਜ ਉਸ ਢਾਣੀ ਦੇ ਜਿਹੜੇ ਬੱਚੇ ਨੇ, ਉਹਨਾਂ ਨੂੰ ਪੜ੍ਹਨ ਵਾਸਤੇ 2 ਤੋਂ 3 ਕਿਲੋਮੀਟਰ ਦਾ ਸਫ਼ਰ ਜਾਣ ਦਾ, 2 ਤੋਂ 3 ਕਿਲੋਮੀਟਰ ਦਾ ਸਫ਼ਰ ਵਾਪਸੀ ਦਾ, ਯਾਨੀ ਕਹਿਣ ਦਾ ਮਤਲਬ ਰੋਜ਼ਾਨਾ 5-6 ਕਿਲੋਮੀਟਰ ਸਫ਼ਰ ਪੈਦਲ ਚੱਲ ਕੇ ਜਾਣਾ ਪੈਂਦਾ ਹੈ। ਔਰ ਜਿਹੜੇ ਬੱਚੇ ਨੇ, ਇਹ ਸਾਰੇ ਪ੍ਰਾਇਮਰੀ ਸਕੂਲਾਂ ਦੇ ਵਿੱਚ ਪੜ੍ਹਦੇ ਆ। ਜਿਹੜੇ ਸਰਦੇ ਪੁੱਜਦੇ ਪਰਿਵਾਰ ਨੇ, ਉਹਨਾਂ ਦੇ ਬੱਚੇ ਪ੍ਰਾਈਵੇਟ ਸਕੂਲਾਂ ਦੇ ਵਿੱਚ ਬਾਹਰ ਪੜ੍ਹਦੇ ਆ ਔਰ ਵੈਨਾਂ ਤੇ ਜਾਂਦੇ ਆ। ਔਰ ਜਿਹੜੇ ਮਜ਼ਦੂਰ ਪਰਿਵਾਰਾਂ ਦੇ ਲੋਕ ਨੇ ਜਾਂ ਆਰਥਿਕ ਪੱਖੋਂ ਥੋੜ੍ਹਾ ਕਮਜ਼ੋਰ ਲੋਕ ਨੇ, ਉਹਨਾਂ ਦੇ ਬੱਚੇ ਸਰਕਾਰੀ ਪ੍ਰਾਇਮਰੀ ਸਕੂਲ ਮੀਰਪੁਰ ਖੁਰਦ ਜਾਂ ਨੇੜਲੇ ਹੋਰ ਸਕੂਲਾਂ ਦੇ ਵਿੱਚ ਪੜ੍ਹਦੇ ਆ ਔਰ ਉਹਨਾਂ ਬੱਚਿਆਂ ਨੂੰ ਪੈਦਲ ਰੋਜ਼ਾਨਾ ਸਫ਼ਰ ਤੈਅ ਕਰਕੇ ਸਕੂਲ ਆਉਣਾ ਜਾਣਾ ਪੈਂਦਾ ਹੈ। ਇਸ ਕਰਕੇ ਇਕੱਠੇ ਹੋਏ ਪਿੰਡ ਦੇ ਲੋਕਾਂ ਨੇ ਇਹ ਮੰਗ ਕੀਤੀ ਹੈ, ਜਿਹੜਾ 1977 ਦੇ ਵਿੱਚ ਸ਼ੁਰੂ ਕੀਤਾ ਗਿਆ ਸੀ, ਕਈ ਸਾਲ ਚੱਲਣ ਤੋਂ ਬਾਅਦ ਬੰਦ ਹੋ ਗਿਆ। ਉਸ ਜਗ੍ਹਾ ਤੇ ਸਕੂਲ ਦੇ ਕੋਲ ਤਕਰੀਬਨ 1 ਏਕੜ ਜਗ੍ਹਾ ਹੈ, ਜਿਸ ਦੇ ਵਿੱਚ ਬਿਲਡਿੰਗ ਵੀ ਬਣੀ ਹੋਈ ਹੈ ਤੇ ਅਜੇ ਤੱਕ ਉਹ ਪੁਰਾਣੀ ਬਿਲਡਿੰਗ ਜਿਹੜੀ 1977 ਦੇ ਵਿੱਚ ਬਣਾਈ ਗਈ ਸੀ, ਉਹ ਵੀ ਮੌਜੂਦ ਹੈ ਤੇ ਕੁਝ ਕਮਰੇ ਨਵੇਂ ਪਾਏ ਗਏ ਨੇ। ਔਰ ਲੋਕਾਂ ਦੇ ਦੱਸਣ ਮੁਤਾਬਕ ਇਸ ਢਾਣੀ ਦੇ ਵਿੱਚੋਂ 150 ਬੱਚਾ ਜਿਹੜਾ ਸਰਕਾਰੀ ਪ੍ਰਾਇਮਰੀ ਸਕੂਲਾਂ ਦੇ ਵਿੱਚ ਪੜ੍ਹਨ ਜਾਂਦਾ ਹੈ। ਤੇ ਲੋਕਾਂ ਦੀ ਪੰਜਾਬ ਸਰਕਾਰ ਤੋਂ ਮੰਗ ਹੈ, ਇਸ ਬੰਦ ਪਏ ਸਕੂਲ ਨੂੰ ਮੁੜ ਤੋਂ ਚਾਲੂ ਕੀਤਾ ਜਾਵੇ, ਤਾਂ ਜੋ ਇਹਨਾਂ ਦੇ ਜਿਹੜੇ ਲੋੜਵੰਦ ਪਰਿਵਾਰਾਂ ਦੇ, ਆਰਥਿਕ ਪੱਖੋਂ ਕਮਜ਼ੋਰ ਪਰਿਵਾਰਾਂ ਦੇ ਜਿਹੜੇ ਬੱਚੇ ਹੈ, ਉਹ ਆਪਣੇ ਘਰ ਦੇ ਨੇੜੇ ਰਹਿ ਕੇ ਪੜ੍ਹਾਈ ਕਰ ਸਕਣ। 150 ਦੀ ਗਿਣਤੀ ਉਹਨਾਂ ਦੇ ਦੱਸਣ ਮੁਤਾਬਕ ਰੋਜ਼ਾਨਾ ਬੱਚੇ ਪ੍ਰਾਇਮਰੀ ਸਕੂਲਾਂ ਦੇ ਵਿੱਚ ਜਾਂਦੇ ਆ।
ਤੇ ਸਕੂਲ ਦੇ ਕੋਲ ਬਿਲਡਿੰਗ ਹੈ, ਚਾਰ ਦੀਵਾਰੀ ਬਣੀ ਹੋਈ ਹੈ। ਪੂਰਾ ਇਨਫਰਾਸਟ੍ਰਕਚਰ ਜਿੰਨਾ ਕੁ ਪ੍ਰਾਇਮਰੀ ਸਕੂਲ ਨੂੰ ਚਲਾਉਣ ਵਾਸਤੇ ਮੁੱਢਲੇ ਰੂਪ ਦੇ ਵਿੱਚ ਚਾਹੀਦਾ ਹੈ, ਇਸ ਸਕੂਲ ਦੇ ਵਿੱਚ ਮੌਜੂਦ ਹੈ ਤੇ ਲੋਕਾਂ ਦੀ ਪੁਰਜ਼ੋਰ ਮੰਗ ਹੈ ਕਿ ਇਸ ਸਕੂਲ ਨੂੰ ਮੁੜ ਤੋਂ ਚਾਲੂ ਕੀਤਾ ਜਾਵੇ। ਆਓ ਇਹਦੇ ਸਬੰਧ ਦੇ ਵਿੱਚ ਸਾਡੀ ਟੀਮ ਵੱਲੋਂ ਤਿਆਰ ਕੀਤੀ ਗਈ ਇੱਕ ਵਿਸ਼ੇਸ਼ ਰਿਪੋਰਟ ਦੇਖਦੇ ਹਾਂ ਤੇ ਕੀ ਕਹਿਣਾ ਉਸ ਪਿੰਡ ਦੇ ਲੋਕਾਂ ਦਾ। ਪਿੰਡ ਦੇ ਸਾਬਕਾ ਸਰਪੰਚ, ਮੌਜੂਦਾ ਸਰਪੰਚ ਨੇ ਵੀ ਇਹ ਗੱਲਬਾਤ ਕੀਤੀ ਹੈ ਔਰ ਮੰਗ ਕੀਤੀ ਹੈ ਕਿ ਉਹਨਾਂ ਦੀ ਮੰਗ ਨੂੰ ਸਵੀਕਾਰਿਆ ਜਾਵੇ। ਆਓ ਵੇਖਦੇ ਹਾਂ ਇਹ ਵਿਸ਼ੇਸ਼ ਰਿਪੋਰਟ। ਹਾਂਜੀ ਸਰ, ਕੀ ਨਾਂ ਆਪਣਾ?
ਮੇਰਾ ਨਾਮ ਹੈ ਜੀ ਹਰਦੇਵ ਸਿੰਘ, ਸਾਬਕਾ ਸਰਪੰਚ ਰਿਹਾ ਜੀ ਮੈਂ ਤੋਂ ਸੰਨ 13 ਤੋਂ 18 ਤੱਕ।
ਇਹ ਜਿਹੜਾ ਮੀਰਪੁਰ ਖੁਰਦ ਦੀ ਢਾਣੀ ਹੈ ਜੀ, ਹਿੰਮਤਪੁਰਾ ਜਿਹਨੂੰ ਬੋਲਚਾਲ ਦੀ ਭਾਸ਼ਾ ਦੇ ਵਿੱਚ ਆਪਣੇ ਇਲਾਕੇ ਦੇ ਲੋਕ ਕਹਿ ਦਿੰਦੇ ਆ, ਇੱਥੇ ਇੱਕ ਸਕੂਲ ਚੱਲਦਾ ਸੀ ਔਰ ਇਹ ਸਕੂਲ ਜਿੱਥੇ ਅਸੀਂ ਹੁਣ ਖੜੇ ਹੋਏ ਆ, ਤੁਹਾਡੇ ਪਿੱਛੇ ਉਹਦੀ ਬਿਲਡਿੰਗ ਨਜ਼ਰ ਆਉਂਦੀ ਹੈ, ਇਹ ਕਾਫੀ ਸਮੇਂ ਤੋਂ ਸਕੂਲ ਬੰਦ ਹੈ। ਕੀ ਦੱਸਣਾ ਚਾਹੁੰਦੇ ਹੋ ਉਹਦੇ ਬਾਰੇ?
ਇਹ ਸਕੂਲ ਜੀ ਸੰਨ 77-78 ਦੇ ਵਿੱਚ ਆਇਆ ਸੀ ਜੀ। ਸਾਲ, ਡੇਢ ਸਾਲ, 2 ਸਾਲ ਚੱਲਦਾ ਵੀ ਰਿਹਾ। ਇੱਕ ਟੀਚਰ ਆਉਂਦਾ ਰਿਹਾ ਜੀ ਇੱਥੇ, ਕਿਉਂਕਿ ਇਹ ਢਾਣੀ ਉਸ ਟਾਈਮ ਛੋਟੀ ਸੀ, 77-78 ਦੇ ਵਿੱਚ ਗਿਣਤੀ ਬੜੀ ਘੱਟ ਸੀ। ਇਸ ਕਰਕੇ ਟੀਚਰ ਸੀ ਜਿਹੜਾ ਉਹ ਡੇਢ ਡੇਢ ਦੋ ਸਾਲ ਤੋਂ ਬਾਅਦ ਉਹ ਆਉਣੋਂ ਹਟ ਗਏ। ਬੱਚਿਆਂ ਦੀ ਉਦੋਂ ਗਿਣਤੀ ਬੜੀ ਇੱਥੇ ਘੱਟ ਸੀ ਜੀ। ਪਰ ਉਸ ਟਾਈਮ ਨਾਲੋਂ ਅੱਜ ਇੱਥੇ 150 ਘਰ ਹੋ ਗਿਆ ਜੀ ਇਸ ਢਾਣੀ ਦੇ ਵਿੱਚ। ਇਹਨੂੰ ਨਵਾਂ ਪਿੰਡ ਢਾਣੀ ਵੀ ਕਹਿ ਦਿੰਦੇ ਆ, ਇਹਨੂੰ ਹਿੰਮਤਪੁਰਾ ਵੀ ਕਹਿ ਦਿੰਦੇ ਆ। ਹੈ ਮੀਰਪੁਰ ਖੁਰਦ ਦੇ ਨਾਲ ਹੀ ਜੀ ਇਹ, ਕਿਉਂਕਿ ਇਹ 1962 ਦੇ ਵਿੱਚ ਪਿੰਡ ਕੱਟਿਆ ਸੀ ਜੀ ਇੱਥੇ ਮੀਰਪੁਰ ਖੁਰਦ। 62 ਦੇ ਵਿੱਚ ਫਲੱਡ ਆਇਆ ਹੋਇਆ ਸੀ ਨਾਲੀ ਦਾ ਬਹੁਤ ਤਕੜਾ। ਜਦੋਂ ਉਹਨਾਂ ਨੇ ਨਵਾਂ ਪਿੰਡ ਕੱਟਣਾ ਚਾਹਿਆ, ਉਹ ਕਹਿੰਦੇ ਸਾਰਾ ਪਿੰਡ ਦੀ ਸਹਿਮਤੀ ਨਾਲ ਵੀ ਇੱਥੇ ਦਾ ਜੀ ਪਾਣੀ ਸਾਡੇ ਭਰ ਜਾਂਦਾ, ਮਕਾਨ ਡਿੱਗ ਪੈਂਦੇ ਨੇ, ਅਸੀਂ ਆਪਦੀ ਸਹਿਮਤੀ ਨਾਲ ਸਾਰੇ ਪਿੰਡ ਨੇ ਇੱਥੇ ਸਾਰਾ ਪਿੰਡ ਕੱਟਿਆ ਹੋਇਆ। ਇੱਥੇ ਸਾਰੇ ਪਿੰਡ ਦਾ ਨਕਸ਼ਾ ਬਣਿਆ ਹੋਇਆ ਜੀ। 22-22 ਫੁੱਟ ਦੀਆਂ ਗਲੀਆਂ ਪਾਰ ਟੱਪਦੀਆਂ ਜੀ ਚਾਰ ਚੁਫੇਰੇ, ਹਰ ਇੱਕ ਗਲੀ ਸਿੱਧੀ ਆ ਗਜ ਵਰਗੀ, ਕੋਈ ਵਿੰਗਵਾੜ ਨਹੀਂ ਹੈ। ਇੱਥੇ ਸਾਡੇ ਹਸਪਤਾਲ ਵੀ ਕੱਟੇ ਹੋਏ ਆ ਜੀ, ਡੰਗਰ ਹਸਪਤਾਲ ਵੀ ਕੱਟਿਆ ਹੋਇਆ, ਦੂਜਾ ਹਸਪਤਾਲ ਵੀ ਕੱਟਿਆ ਹੋਇਆ, ਡਿਸਪੈਂਸਰੀ ਕੱਟੀ ਹੋਈ ਹੈ, ਪੰਚਾਇਤ ਘਰ ਵੀ ਕੱਟਿਆ ਹੋਇਆ ਹੈ, ਇੱਥੇ ਟੋਭਾ ਵੀ ਕੱਟਿਆ ਹੋਇਆ ਜੀ। ਜੋ ਸਿਸਟਮ ਹੁੰਦਾ ਹੈ ਪਿੰਡਾਂ ਦੇ ਵਿੱਚ, ਉਹ ਸਾਰਾ ਸਿਸਟਮ ਕੱਟਿਆ ਹੋਇਆ ਜੀ। ਚਾਰੇ ਖੁੰਝਾਂ ਤੇ ਸਾਡੇ ਰੂੜੀਆਂ ਵੀ ਕੱਟੀਆਂ ਹੋਈਆਂ ਸਾਰੇ ਪਿੰਡ ਦੀਆਂ। ਪਰ ਅੱਜ ਕੱਲ੍ਹ ਇਸ ਟਾਈਮ ਇਹ ਸਕੂਲ ਬੰਦ ਪਿਆ ਜੀ।
ਹੁਣ ਕੀ ਮੰਗ ਕਰਦੇ ਹੋ ਜੀ ਸਰਕਾਰ ਤੋਂ?
ਅਸੀਂ ਤਾਂ ਮੰਗ ਇਹ ਕਰਦੇ ਹਾਂ ਜੀ, ਇੱਥੇ ਬੱਚਿਆਂ ਦੀ ਗਿਣਤੀ ਹੈ ਜੀ ਐਸਸੀ ਭਾਈਚਾਰੇ ਦੀ ਘੱਟੋ ਘੱਟ 100-150 ਬੱਚਾ ਜੀ ਜਿਹੜਾ ਬਾਹਰ ਜਾਂਦਾ ਜੀ। ਮੀਰਪੁਰ ਖੁਰਦ ਸਕੂਲ ਜਾਂਦਾ, 2-2.5 ਕਿਲੋਮੀਟਰ ਤੁਰ ਕੇ ਜਾਂਦਾ ਜੀ, ਤੁਰ ਕੇ ਆਉਂਦਾ ਹੈ। ਇਸ ਕਰਕੇ ਅਸੀਂ ਇਹ ਮੰਗ ਕਰਦੇ ਹਾਂ ਕਿ ਜਿਹੜੇ ਸਕੂਲ 'ਚ ਅਸੀਂ ਖੜੇ ਹਾਂ, ਇਹ ਸਕੂਲ ਜੇ ਚਾਲੂ ਕੀਤਾ ਜਾਵੇ ਤਾਂ ਇਸ ਢਾਣੀ ਨੂੰ ਬੜਾ ਸੁੱਖ ਹੈ ਜੀ। ਜਿਹੜੇ ਬੱਚੇ ਨੇ ਜਾਨ ਸੌਖੀ ਹੋ ਜੇ, ਜਿਹੜੇ ਰੋਜ਼ ਲੰਘਦੇ ਜਾਂਦੇ ਨੇ, ਗਰਮੀ 'ਚ ਲੰਘਦੇ ਆਉਂਦੇ ਆ। ਸਭ ਤੋਂ ਵੱਡੀ ਮੰਗ ਹੈ ਜੀ ਸਾਡੀ।
ਮੇਰਾ ਨਾਮ ਮੇਵਾ ਸਿੰਘ ਲੰਬਰਦਾਰ ਜੀ। ਮੇਰੀ ਵਾਈਫ ਹੈ ਜਿਹੜੀ ਉਹ ਸਰਪੰਚ ਹੈ, ਮੌਜੂਦਾ ਸਰਪੰਚ ਹੈ। ZAILDAR TV ਦਾ ਇੱਥੇ ਪਹੁੰਚਣ ਦੇ ਬਹੁਤ ਬਹੁਤ ਧੰਨਵਾਦ ਹੈ। ਸਾਡੀ ਪਿੰਡ ਦੀ ਮੇਨ ਮੰਗ ਹੈ ਜੀ, ਪਿੰਡ ਮੀਰਪੁਰ ਖੁਰਦ ਵਿੱਚੋਂ ਇੱਕ ਪੰਚਾਇਤ ਬਣੀ ਹੈ ਢਾਣੀ ਫੂਸ ਮੰਡੀ। ਜਿਹੜਾ ਸਕੂਲ ਆ ਸਾਡਾ ਬਿਲਡਿੰਗ ਤਿਆਰ ਹੈ, ਟੀਚਰ ਤੋਂ ਬਿਨਾਂ ਸਕੂਲ ਤਰਸ ਰਿਹਾ ਜੀ। ਬੜੀ ਵੱਡੀ ਮੰਗ ਹੈ ਪਿੰਡ ਦੀ ਸਾਡੀ ਵੀ ਇੱਥੇ ਸਾਨੂੰ ਟੀਚਰ ਦਿੱਤਾ ਜਾਵੇ। ਜਿਹੜੀ 80% ਆਬਾਦੀ ਐਸਸੀ ਭਾਈਚਾਰਾ ਹੈ, ਇਹਦੇ ਵਿੱਚ ਜਿਹੜੇ ਬੱਚੇ ਆ ਦੂਰ ਨੇੜੇ ਸਕੂਲ ਜਾਣ 'ਚ ਬੜੀ ਮੁਸ਼ਕਲ ਹੈ। ਆਸੇ-ਪਾਸੇ ਸਕੂਲ 2-2, 2.5-2.5 ਕਿਲੋਮੀਟਰ ਦੂਰ ਹੈ ਜੀ।
ਜਿਹੜੇ ਕੋਈ 2 ਰੁਪਏ ਵਾਲਾ, ਉਹ ਤਾਂ ਦੂਰ ਨੇੜੇ ਪ੍ਰਾਈਵੇਟ ਸਕੂਲਾਂ 'ਚ ਪੜ੍ਹਾ ਰਹੇ ਆ। ਬੜੀ ਤਾਂ ਇਹੀ ਮੰਗ ਹੈ ਜੀ ਕਿ ਇੱਥੇ ਸਾਨੂੰ ਟੀਚਰ ਮੁਹੱਈਆ ਕਰਾਏ ਜਾਣ, ਸਕੂਲ ਚਾਲੂ ਕਰਵਾਇਆ ਜਾਵੇ। ਸਾਡੀ ਪੁਰਜੋਰ ਮੰਗ ਹੈ ਜੀ।
ਕਿੰਨੇ ਕੁ ਬੱਚੇ ਹੋ ਜਾਣਗੇ ਜੀ ਇੱਥੇ?
ਇੱਥੇ ਲਗਭਗ 150 ਬੱਚਾ ਜੀ ਆਸੇ-ਪਾਸੇ ਸਕੂਲਾਂ 'ਚ ਜਾ ਰਿਹਾ ਜੀ।
ਪਹਿਲਾਂ ਵੀ ਸਕੂਲ ਇੱਥੇ ਚੱਲਦਾ ਰਿਹਾ?
ਪਹਿਲਾਂ ਦੱਸਣ ਦੇ ਮੁਤਾਬਕ ਦੱਸ ਰਿਹਾ ਜੀ, ਸਾਡੇ ਸਾਬਕਾ ਸਰਪੰਚ ਸਾਹਿਬ ਨੇ ਦੱਸਿਆ ਜੀ, 1977 78 ਸਕੂਲ ਚੱਲਦਾ ਰਿਹਾ ਜੀ, 5-7 ਸਾਲ ਚੱਲਿਆ ਜੀ।
ਬਿਲਡਿੰਗ ਸਕੂਲ ਦੀ ਪੂਰੀ ਤਰ੍ਹਾਂ ਤਿਆਰ ਹੈ ਤੁਹਾਡੇ ਕੋਲ?
ਹਾਂ, ਬਿਲਡਿੰਗ ਸਾਰੀ ਤਿਆਰ ਹੈ ਜੀ ਸਾਡੀ।
ਹੁਣ ਕੀ ਮੰਗ ਹੈ ਜੀ ਤੁਹਾਡੀ?
ਸਾਡੀ ਮੇਨ ਮੰਗ ਇਹ ਹੈ ਜੀ, ਸਾਨੂੰ ਟੀਚਰ ਮੁਹੱਈਆ ਕਰਾਏ ਜਾਣ, ਸਕੂਲ ਨੂੰ ਚਾਲੂ ਕਰਵਾਇਆ ਜਾਵੇ ਜੀ।